ਸਿੱਧੂ Moosewala ਦੇ ਚਾਹਣ ਵਾਲੇ ਲਈ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ। ਦੱਸਦੇ ਕਿ ਸਿੱਧੂ Moosewala ਦੇ ਉਨਾਹਠ ਗਿਆਰਾਂ YouTube channel ਤੇ ਇੱਕ ਹੋਰ ਨਵਾਂ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਦਾ ਨਾਮ ਹੈ Death way, ਜਿਸ ਨੂੰ ਕਿ ਪਰਮ ਧੰਮੂ ਵੱਲੋਂ ਗਾਇਆ ਜਾਣਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਗਾਣੇ ਨੂੰ ਸਿੱਧੂ Moosewala ਦੇ ਮਾਪਿਆਂ ਵੱਲੋਂ ਪ੍ਰੋਡਿਊਸ ਕੀਤਾ ਜਾਣਾ ਹੈ। ਦੱਸ ਦਈਏ ਕਿ ਪਰਮ ਧੰਮੂ ਦਾ ਸਿੱਧੂ Moosewala ਦੀ ਡੈਥ ਤੋਂ ਬਾਅਦ ਇਹ ਤੀਸਰਾ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ, ਜਿਹੜਾ ਕਿ ਉਨਾਹਠ ਗਿਆਰਾਂ YouTube channel ਤੇ ਹੀ ਰਿਲੀਜ਼ ਹੋਊਗਾ। ਇਸ ਤੋਂ ਪਹਿਲਾਂ ਪਰਮ ਧੰਮੂ ਦੇ ਦੋ Song Never Back Down ਅਤੇ ਕਿਸਾਨ ਵਾਰ ਵੀ ਰਿਲੀਜ਼ ਹੋ ਚੁੱਕੇ ਹੈ। ਦੱਸਿਆ ਜਾ ਰਿਹਾ ਹੈ ਕਿ ਇਸ Song Death ਵੇ ਵਿੱਚ ਕੁਝ ਅਜਿਹੀਆਂ ਗੱਲਾਂ ਸੁਣਨ ਨੂੰ ਮਿਲ ਸਕਦੀਆਂ ਨੇ, ਜਿਸ ਨਾਲ ਕਈਆਂ ਨੂੰ ਮਿਰਚਾਂ ਵੀ ਲੱਗ ਸਕਦੀਆਂ ਨੇ ਤੇ ਕਈਆਂ ਨੂੰ ਠੋਕਵੇਂ ਜਵਾਬ ਵੀ ਮਿਲ ਸਕਦੇ ਨੇ। ਜੇ ਸਾਫ਼ ਸ਼ਬਦਾਂ ਵਿੱਚ ਗੱਲ ਕੀਤੀ ਜਾਵੇ ਤਾਂ ਹੋ ਸਕਦਾ ਹੈ ਕਿ ਇਹ Song industry ਵਿੱਚ ਇੱਕ ਨਵੀਂ ਕੰਟਰੋਵਰਸੀ ਲੈ ਕੇ ਆਵੇ ਅਤੇ ਜਿਹੜੇ ਸਿੱਧੂ Moosewala ਦੇ Haters ਸਮਝਦੇ ਨੇ ਕਿ ਸਿੱਧੂ ਮੁੱਕ ਗਿਆ, ਤਾਂ ਉਹ ਗਲਤ ਸੋਚਦੇ ਨੇ। ਸਿੱਧੂ ਅੱਜ ਵੀ ਆਪਣੇ ਫੈਨਸ ਦੇ ਜ਼ਰੀਏ ਜਿਉਂਦਾ ਹੈ ਅਤੇ ਸਿੱਧੂ ਦੇ ਫੈਨਸ ਸਿੱਧੂ ਦੇ Haters ਨੂੰ ਸਮੇਂ-ਸਮੇਂ ਤੇ ਠੋਕਵੇਂ ਜਵਾਬ ਦਿੰਦੇ ਆ ਰਹੇ ਨੇ। ਜੇਕਰ ਆਪਾਂ ਇਸ Song ਦੀ ਰਿਲੀਜ਼ ਡੇਟ ਦੀ ਗੱਲ ਕਰੀਏ ਤਾਂ ਇਹ Song ਨੌਂ ਅਗਸਤ ਨੂੰ ਰਿਲੀਜ਼ ਕੀਤਾ ਜਾਣਾ ਹੈ। ਬਾਕੀ ਤੁਹਾਡੇ ਇਸ ਅਪਡੇਟ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਤੇ ਪੰਜਾਬੀ ਇੰਡਸਟਰੀ ਨਾਲ ਜੁੜੀ ਵੱਡੀ ਅਪਡੇਟ ਲਈ Punjabi Crowd ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।